ਬੀਤੇ ਦਿਨ ਤੇਲੰਗਾਨਾ ਦੇ ਹੈਦਰਾਬਾਦ ਵਿੱਚ ਜੰਗਲ ਦੇ ਰਾਤੋਂ ਰਾਤ ਕਈ ਪੇੜ ਪੌਦੇ ਕੱਟਣ ਦਾ ਮਾਮਲਾ ਭਖਿਆ ਸੀ, ਜਿਸ ਤੋਂ ਬਾਅਦ ਜੰਗਲ ਦੇ ਨਾਲ ਲੱਗਦੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਜੰਮ ਕੇ ਇਸ ਦਾ ਵਿਰੋਧ ਕੀਤਾ ਅਤੇ ਪਰਿਆਵਰਨ ਦੇ ਨਾਲ ਪਿਆਰ ਕਰਨ ਵਾਲੇ ਲੋਕਾਂ ਨੇ ਵੀ ਇਹਨਾਂ ਵਿਦਿਆਰਥੀਆਂ ਦਾ ਖੁੱਲ੍ਹ ਕੇ ਸਾਥ ਦਿੱਤਾ ਅਤੇ ਲੋਕਾਂ ਦੇ ਵਿਰੋਧ ਤੋਂ ਬਾਅਦ ਜੰਗਲ ਦੀ ਕਟਾਈ ਤੇ ਅਦਾਲਤ ਵੱਲੋਂ ਫੈਸਲਾ ਆਉਣ ਤੱਕ ਰੋਕ ਲਗਾ ਦਿੱਤੀ ਗਈ। ਇਦਾਂ ਹੀ ਸਾਲ 1970 ਵਿੱਚ ਉੱਤਰਾਖੰਡ ਦੇ ਗੜਵਾਲ ਚਮੋਲੀ ਜ਼ਿਲ੍ਹੇ ਰੇਨੀ ਪਿੰਡ ਵਿੱਚ ਸ਼ੁਰੂ ਹੋਇਆ chipko aandolan. ਜਦੋਂ ਇਸ ਇਲਾਕੇ ਦੇ ਨਾਲ ਲੱਗਦੇ ਜੰਗਲ ਦੇ ਰੁੱਖਾਂ ਨੂੰ ਕੱਟਣ ਦੀ ਗੱਲ ਸਾਹਮਣੇ ਆਈ ਸੀ, ਤਾਂ ਇੱਥੋਂ ਦੇ ਲੋਕਾਂ ਦੁਆਰਾ chipko aandolan ਸ਼ੁਰੂ ਕੀਤਾ ਗਿਆ। ਚਿਪਕੋ ਅੰਦੋਲਨ ਦੇ ਅਧੀਨ ਰੁੱਖਾਂ ਨੂੰ ਕੱਟਣ ਤੋਂ ਬਚਾਉਣ ਲਈ ਲੋਕਾਂ ਨੇ ਰੁੱਖਾਂ ਨੂੰ ਆਪਣੇ ਗਲੇ ਲਗਾਇਆ ਸੀ। ਇਸ ਅੰਦੋਲਨ ਨੇ 1980 ਵਿੱਚ ਸਫਲਤਾ ਹਾਸਲ ਕੀਤੀ, ਜਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਜੰਗਲ ਦੇ ਰੁੱਖਾਂ ਦੀ ਕਟਾਈ ਤੇ 15 ਸਾਲ ਲਈ ਰੋਕ ਲਗਾ ਦਿੱਤੀ। ਅੱਜ ਸਾਨੂੰ ਲੋੜ ਹੈ ਇਦਾਂ ਦੇ ਇਤਿਹਾਸ ਤੋਂ ਹੀ ਪ੍ਰੇਰਨਾ ਲੈਣ ਦੀ। ਕਮੈਂਟਾਂ ਵਿੱਚ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। ਜਾਣਕਾਰੀ ਵਧੀਆ ਲੱਗੀ ਹੋਵੇ ਤੇ ਚਿਪਕੋ ਅੰਦੋਲਨ ਬਾਰੇ ਸਾਰਿਆਂ ਨੂੰ ਪਤਾ ਲੱਗ ਸਕੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।